ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ, ਕਣਕ ਦਾ ਸੀਜ਼ਨ ਚੱਲ ਰਿਹਾ ਹੈ ਔਰ ਝੋਨੇ ਦੀ ਕਟਾਈ ਵੀ ਹੋ ਚੁੱਕੀ ਹੈ। ਮੈਂ ਬੜੇ ਜ਼ਰੂਰੀ ਮਸਲੇ ਤੇ ਗੱਲ ਕਰਨੀ ਚਾਹੁੰਦਾ। ਇਹ ਜਿਹੜੇ ਸਾਡੇ ਖੇਤ ਨੇ, ਪਿਛਲੇ ਚੌਵੀ ਪੱਚੀ ਸਾਲਾਂ ਤੋਂ ਆਪਾਂ ਨੇ ਖੇਤਾਂ ਨੂੰ ਅੱਗ ਨਹੀਂ ਲਾਈ। ਹਾਲਾਂਕਿ ਸਾਡੇ ਕਈ ਕਿਸਾਨ ਭਰਾਵਾਂ ਦੀ ਮਜਬੂਰੀ ਵੀ ਹੈ ਅੱਗ ਲਾਉਣਾ, ਔਰ ਸਰਕਾਰਾਂ ਵੀ ਪੁੱਠੇ ਸਿੱਧੇ ਕੰਮ ਕਰਕੇ ਸਾਨੂੰ ਬਦਨਾਮ ਕਰਦੀਆਂ ਰਹਿੰਦੀਆਂ ਨੇ, ਪਰ ਸਾਡਾ ਫਰਜ਼ ਬਣਦਾ ਹੈ ਕਿ ਜਿੰਨੀ ਹੋ ਸਕਦਾ ਹੈ ਕਿ ਆਪਾਂ ਨਾ ਅੱਗ ਲਾਈਏ, ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਪੋਲਿਊਸ਼ਨ ਫਰੀ ਰੱਖੀਏ। ਅੱਜ ਕੱਲ੍ਹ ਕਾਫੀ ਮਸ਼ੀਨਾਂ ਆ ਚੁੱਕੀਆਂ ਨੇ, ਜਿੱਦਾਂ ਕਿ ਖੇਤ ਆ ਤੁਹਾਡੇ ਸਾਹਮਣੇ, ਆਪਾਂ ਬਿਜਾਈ ਕਰ ਰਹੇ ਹਾਂ। ਪਿਛਲੇ ਚੌਵੀ ਪੱਚੀ ਸਾਲਾਂ ਤੋਂ ਆਪਾਂ ਨੇ ਅੱਗ ਨਹੀਂ ਲਾਈ। ਔਰ ਸਰਕਾਰਾਂ ਤੋਂ ਕੋਈ ਉਮੀਦ ਨਾ ਰੱਖੋ, ਸਰਕਾਰਾਂ ਤਾਂ ਐਦਾਂ ਹੀ ਧੂੰਆਂ ਸਿੱਧਾ ਹੀ ਦਿੱਲੀ ਪਹੁੰਚ ਜਾਂਦਾ ਹੈ ਨਾ, ਉੱਥੇ ਕੋਈ ਸੈਟੇਲਾਈਟ ਨਹੀਂ ਨਜ਼ਰ ਆਉਂਦਾ। ਜਦੋਂ ਫਲੱਡ ਆਉਂਦਾ, ਜਦੋਂ ਖੇਤਾਂ ਨੂੰ ਅੱਗ ਲੱਗਦੀ ਆ, ਉਦੋਂ ਵੀ ਸਰਕਾਰਾਂ ਨੂੰ ਨਜ਼ਰ ਨਹੀਂ ਆਉਂਦਾ। ਤਾਂ ਸਰਕਾਰਾਂ ਤੋਂ ਬਾਹਲੀ ਉਮੀਦ ਨਾ ਕਰੋ, ਪਰ ਆਪਣਾ ਫਰਜ਼ ਸਮਝਦੇ ਹੋਏ ਆਪਾਂ ਕੋਸ਼ਿਸ਼ ਕਰੀਏ ਕਿ ਪਰਾਲੀ ਨੂੰ ਅੱਗ ਨਾ ਲਾਈਏ। ਔਰ ਇਹਦੇ ਬੈਨੀਫਿਟ ਵੀ ਕਾਫੀ ਹੈਗੇ ਆ। ਇਹ ਜਿਹੜਾ ਸਟ੍ਰੋ ਹੈ, ਵੇਸਟ ਮਟੀਰੀਅਲ ਹੈ, ਵਿੱਚ ਮਿਲ ਜਾਂਦਾ ਸਾਰਾ, ਜਿਹਦੇ ਨਾਲ ਜਿਹੜਾ ਕਣਕ ਦਾ ਝਾੜ ਹੈ ਉਹ ਵਧੀਆ ਨਿਕਲਦਾ। Thank you so much. ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ, ਕਣਕ ਦਾ ਸੀਜ਼ਨ ਚੱਲ ਰਿਹਾ ਹੈ ਔਰ ਝੋਨੇ ਦੀ ਕਟਾਈ ਵੀ ਹੋ ਚੁੱਕੀ ਹੈ। ਮੈਂ ਬੜੇ ਜ਼ਰੂਰੀ ਮਸਲੇ ਤੇ ਗੱਲ ਕਰਨੀ ਚਾਹੁੰਦਾ। ਇਹ ਜਿਹੜੇ ਸਾਡੇ ਖੇਤ ਨੇ, ਪਿਛਲੇ ਚੌਵੀ ਪੱਚੀ ਸਾਲਾਂ ਤੋਂ ਆਪਾਂ ਨੇ ਖੇਤਾਂ ਨੂੰ ਅੱਗ ਨਹੀਂ ਲਾਈ। ਹਾਲਾਂਕਿ ਸਾਡੇ ਕਈ ਕਿਸਾਨ ਭਰਾਵਾਂ ਦੀ ਮਜਬੂਰੀ ਵੀ ਹੈ ਅੱਗ ਲਾਉਣਾ, ਔਰ ਸਰਕਾਰਾਂ ਵੀ ਪੁੱਠੇ ਸਿੱਧੇ ਕੰਮ ਕਰਕੇ ਸਾਨੂੰ ਬਦਨਾਮ ਕਰਦੀਆਂ ਰਹਿੰਦੀਆਂ ਨੇ, ਪਰ ਸਾਡਾ ਫਰਜ਼ ਬਣਦਾ ਹੈ ਕਿ ਜਿੰਨੀ ਹੋ ਸਕਦਾ ਹੈ ਕਿ ਆਪਾਂ ਨਾ ਅੱਗ ਲਾਈਏ, ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਪੋਲਿਊਸ਼ਨ ਫਰੀ ਰੱਖੀਏ। ਅੱਜ ਕੱਲ੍ਹ ਕਾਫੀ ਮਸ਼ੀਨਾਂ ਆ ਚੁੱਕੀਆਂ ਨੇ, ਜਿੱਦਾਂ ਕਿ ਖੇਤ ਆ ਤੁਹਾਡੇ ਸਾਹਮਣੇ, ਆਪਾਂ ਬਿਜਾਈ ਕਰ ਰਹੇ ਹਾਂ। ਪਿਛਲੇ ਚੌਵੀ ਪੱਚੀ ਸਾਲਾਂ ਤੋਂ ਆਪਾਂ ਨੇ ਅੱਗ ਨਹੀਂ ਲਾਈ। ਔਰ ਸਰਕਾਰਾਂ ਤੋਂ ਕੋਈ ਉਮੀਦ ਨਾ ਰੱਖੋ, ਸਰਕਾਰਾਂ ਤਾਂ ਐਦਾਂ ਹੀ ਧੂੰਆਂ ਸਿੱਧਾ ਹੀ ਦਿੱਲੀ ਪਹੁੰਚ ਜਾਂਦਾ ਹੈ ਨਾ, ਉੱਥੇ ਕੋਈ ਸੈਟੇਲਾਈਟ ਨਹੀਂ ਨਜ਼ਰ ਆਉਂਦਾ। ਜਦੋਂ ਫਲੱਡ ਆਉਂਦਾ, ਜਦੋਂ ਖੇਤਾਂ ਨੂੰ ਅੱਗ ਲੱਗਦੀ ਆ, ਉਦੋਂ ਵੀ ਸਰਕਾਰਾਂ ਨੂੰ ਨਜ਼ਰ ਨਹੀਂ ਆਉਂਦਾ। ਤਾਂ ਸਰਕਾਰਾਂ ਤੋਂ ਬਾਹਲੀ ਉਮੀਦ ਨਾ ਕਰੋ, ਪਰ ਆਪਣਾ ਫਰਜ਼ ਸਮਝਦੇ ਹੋਏ ਆਪਾਂ ਕੋਸ਼ਿਸ਼ ਕਰੀਏ ਕਿ ਪਰਾਲੀ ਨੂੰ ਅੱਗ ਨਾ ਲਾਈਏ। ਔਰ ਇਹਦੇ ਬੈਨੀਫਿਟ ਵੀ ਕਾਫੀ ਹੈਗੇ ਆ। ਇਹ ਜਿਹੜਾ ਸਟ੍ਰੋ ਹੈ, ਵੇਸਟ ਮਟੀਰੀਅਲ ਹੈ, ਵਿੱਚ ਮਿਲ ਜਾਂਦਾ ਸਾਰਾ, ਜਿਹਦੇ ਨਾਲ ਜਿਹੜਾ ਕਣਕ ਦਾ ਝਾੜ ਹੈ ਉਹ ਵਧੀਆ ਨਿਕਲਦਾ। Thank you so much. ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ, ਕਣਕ ਦਾ ਸੀਜ਼ਨ ਚੱਲ ਰਿਹਾ ਹੈ ਔਰ ਝੋਨੇ ਦੀ ਕਟਾਈ ਵੀ ਹੋ ਚੁੱਕੀ ਹੈ। ਮੈਂ ਬੜੇ ਜ਼ਰੂਰੀ ਮਸਲੇ ਤੇ ਗੱਲ ਕਰਨੀ ਚਾਹੁੰਦਾ। ਇਹ ਜਿਹੜੇ ਸਾਡੇ ਖੇਤ ਨੇ, ਪਿਛਲੇ ਚੌਵੀ ਪੱਚੀ ਸਾਲਾਂ ਤੋਂ ਆਪਾਂ ਨੇ ਖੇਤਾਂ ਨੂੰ ਅੱਗ ਨਹੀਂ ਲਾਈ। ਹਾਲਾਂਕਿ ਸਾਡੇ ਕਈ ਕਿਸਾਨ ਭਰਾਵਾਂ ਦੀ ਮਜਬੂਰੀ ਵੀ ਹੈ ਅੱਗ ਲਾਉਣਾ, ਔਰ ਸਰਕਾਰਾਂ ਵੀ ਪੁੱਠੇ ਸਿੱਧੇ ਕੰਮ ਕਰਕੇ ਸਾਨੂੰ ਬਦਨਾਮ ਕਰਦੀਆਂ ਰਹਿੰਦੀਆਂ ਨੇ, ਪਰ ਸਾਡਾ ਫਰਜ਼ ਬਣਦਾ ਹੈ ਕਿ ਜਿੰਨੀ ਹੋ ਸਕਦਾ ਹੈ ਕਿ ਆਪਾਂ ਨਾ ਅੱਗ ਲਾਈਏ, ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਪੋਲਿਊਸ਼ਨ ਫਰੀ ਰੱਖੀਏ। ਅੱਜ ਕੱਲ੍ਹ ਕਾਫੀ ਮਸ਼ੀਨਾਂ ਆ ਚੁੱਕੀਆਂ ਨੇ, ਜਿੱਦਾਂ ਕਿ ਖੇਤ ਆ ਤੁਹਾਡੇ ਸਾਹਮਣੇ, ਆਪਾਂ ਬਿਜਾਈ ਕਰ ਰਹੇ ਹਾਂ।
ਪਿਛਲੇ ਚੌਵੀ ਪੱਚੀ ਸਾਲਾਂ ਤੋਂ ਆਪਾਂ ਨੇ ਅੱਗ ਨਹੀਂ ਲਾਈ। ਔਰ ਸਰਕਾਰਾਂ ਤੋਂ ਕੋਈ ਉਮੀਦ ਨਾ ਰੱਖੋ, ਸਰਕਾਰਾਂ ਤਾਂ ਐਦਾਂ ਹੀ ਧੂੰਆਂ ਸਿੱਧਾ ਹੀ ਦਿੱਲੀ ਪਹੁੰਚ ਜਾਂਦਾ ਹੈ ਨਾ, ਉੱਥੇ ਕੋਈ ਸੈਟੇਲਾਈਟ ਨਹੀਂ ਨਜ਼ਰ ਆਉਂਦਾ। ਜਦੋਂ ਫਲੱਡ ਆਉਂਦਾ, ਜਦੋਂ ਖੇਤਾਂ ਨੂੰ ਅੱਗ ਲੱਗਦੀ ਆ, ਉਦੋਂ ਵੀ ਸਰਕਾਰਾਂ ਨੂੰ ਨਜ਼ਰ ਨਹੀਂ ਆਉਂਦਾ। ਤਾਂ ਸਰਕਾਰਾਂ ਤੋਂ ਬਾਹਲੀ ਉਮੀਦ ਨਾ ਕਰੋ, ਪਰ ਆਪਣਾ ਫਰਜ਼ ਸਮਝਦੇ ਹੋਏ ਆਪਾਂ ਕੋਸ਼ਿਸ਼ ਕਰੀਏ ਕਿ ਪਰਾਲੀ ਨੂੰ ਅੱਗ ਨਾ ਲਾਈਏ। ਔਰ ਇਹਦੇ ਬੈਨੀਫਿਟ ਵੀ ਕਾਫੀ ਹੈਗੇ ਆ। ਇਹ ਜਿਹੜਾ ਸਟ੍ਰੋ ਹੈ, ਵੇਸਟ ਮਟੀਰੀਅਲ ਹੈ, ਵਿੱਚ ਮਿਲ ਜਾਂਦਾ ਹੈ ਸਾਰਾ, ਜਿਹਦੇ ਨਾਲ ਜਿਹੜਾ ਕਣਕ ਦਾ ਝਾੜ ਹੈ ਉਹ ਵਧੀਆ ਨਿਕਲਦਾ। Thank you so much.